ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਇਹ ਵਿਆਹ ਦਾ ਜਿਹੜਾ ਪਾਰਟ ਹੈ, ਹੈਗਾ ਦੂਜਾ, ਤੇ ਵਲੌਗ ਬਹੁਤ ਲੰਬਾ ਹੁੰਦਾ ਸੀ, ਫਿਰ ਮੈਂ ਦੋ ਪਾਰਟ ਕਰ ਲਿਆ। ਤੇ ਫਸਟ ਪਾਰਟ ਤੁਸੀਂ ਦੇਖ ਚੁੱਕੇ ਹੋ ਤੇ ਇਹ ਹੈਗਾ ਸੈਕਿੰਡ। ਤੇ ਤੁਸੀਂ ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਵਲੌਗ ਲੱਗਾ ਹੈ, ਤੇ ਵਲੌਗ ਨੂੰ ਫੁੱਲ ਦੇਖਿਓ। ਤੇ ਆਪਣੇ ਰਿਸ਼ਤੇਦਾਰ ਯਾਨੀ ਦੂਜੀ ਸਟੇਟ ਤੋਂ ਆਏ ਆ, ਹਰਿਆਣੇ ਤੋਂ ਆਏ ਆ, ਤੇ ਉਹਨਾਂ ਦੇ ਤੁਸੀਂ ਗੱਲਾਂ ਬਾਤਾਂ ਸੁਣ ਕੇ ਦੇਖਿਓ, ਕਿੰਨਾ ਮਜ਼ਾ ਆਊਗਾ। ਤੁਸੀਂ ਨਾ ਹੱਸ ਹੱਸ ਕੇ ਦੂਰ।
ਹਰਿਆਣੇ ਆਉਣਾ ਕੁੜੇ ਮੈਂ।
ਹਾਂ, ਮੰਮੀ ਨੇ।
ਚਲੋ ਆਪਣੇ ਘਰਾਂ ਨੂੰ ਹੁਣ।
ਚਲੋ ਨਿਕਲੋ, ਹੁਣ ਕੋਈ ਜਗ੍ਹਾ ਨਹੀਂ ਹੈਗੀ।
ਚਲੋ, ਟਾਈਮ ਹੋ ਗਿਆ ਹੁਣ ਜਾਣ ਦਾ।
ਬਾਰਡਰ ਚ ਪਹਿਲਾਂ ਹੀ ਸੀ।
ਅਸੀਂ ਹਰਿਆਣਵੀ ਬੋਲੀ ਚ ਬੋਲ ਕੇ ਦੱਸ
ਹਾਂ, ਹਰਿਆਣੇ।
ਨਾ ਬੇਬੇ, ਘਰ ਨੇ ਇਹ ਵੀ ਆਪੇ ਕੰਚ ਦਿਖੜੇ ਘੱਟ ਹੈਗੀ।
ਆਏ!
ਇਹ ਹਰਿਆਣੀ ਬੋਲੀ ਆ?
ਹਰਿਆਣੀ ਬੋਲੀ ਬਹੁਤ ਸੋਹਣਾ ਬੋਲਦੀ। ਸਾਨੂੰ ਸੁਣਿਆ ਹੀ ਨਹੀਂ, ਸਮਝ ਨਹੀਂ ਲੱਗੀ ਸਾਨੂੰ। ਇੱਕ ਵਾਰ ਫੇਰ ਬੋਲ ਦੇ।
ਇਹ ਘਰ ਨਾ ਵਾਲਾ ਬੇਬੇ, यहाँ को नहीं मिलता अब कुछ।
ਇਹ ਆ।
ਮਾਸੜ
ਕਹਿੰਦਾ ਮੇਰੇ ਪੱਲੇ ਹੀ ਨਹੀਂ ਕੁਛ।
ਤੂੰ ਮਾਸੜ ਨੂੰ ਕਹਿ ਸਾਡੇ ਉੱਥੇ ਆਇਓ।
ਹਾਂ, ਉੱਥੇ ਬਣਾ ਕੇ ਲਿਆਵਾਂਗੇ ਵਲੌਗ।
पे आइए, ਇੱਕ ਤਾਂ ਇੱਕ ਸੁੱਤੀ ਚੀਜ਼ ਆ ਉਹ।
ਸੋਹਣੀ ਲੱਗਦੀ ਹੈ ਨਾ?
ਹੋਰ ਵੀ ਮੈਨੂੰ ਸਮਝ ਆ ਜਾਂਦੀ, ਮੈਨੂੰ ਬੋਲਣੀ ਹਜੇ ਘੱਟ ਆਉਂਦੀ।
ਘੱਟ ਆਉਂਦੀ, ਤੂੰ ਇੱਧਰਲੀ ਬੋਲੀ ਨਾ ਪੰਜਾਬ ਦੀ।
ਕੋਈ ਨਿਆਣਿਆਂ ਸਿੱਖਿਆ ਕਰ ਥੋੜੀ ਜਿਹੀ।
ਤੂੰ ਪੰਜਾਬੀ ਬੋਲੀ ਬੋਲਦੀ ਨਾ ਇੱਧਰਲੀ ਪੰਜਾਬ ਦੀ, ਉਹ ਹਰਿਆਣੇ ਦੀ ਬੋਲਦੀ, ਉੱਧਰ ਨਿਆਣੇ ਉੱਧਰਲੇ ਆ ਨਾ ਫਿਰ ਇਹ।
ਸੁਥਰੀ ਲੱਗ ਰਹੀ। ਘਣੀ ਸੁਥਰੀ ਲੱਗ ਰਹੀ।
ਨਹੀਂ, ਉੱਧਰਲੇ ਵਲੌਗਰ ਹੈਗੇ, ਦੇਖਦੀ ਹੁੰਦੀ ਆ ਮੈਂ, ਉਹ ਜਿੱਦਾਂ ਡੇਅਰੀ ਫਾਰਮ ਦੇ ਜ਼ਿਆਦਾ ਪਾਉਂਦੇ ਆ ਉਹ।
ਘਣੀ ਸੁਥਰੀ ਲੱਗਣ ਡਈ ਵੀ, ਬਹੁਤ ਸੋਹਣੀ ਲੱਗਣ ਡਈ ਆ।
ਅੱਛਾ, ਅੱਛਾ।
ਬੋਲੀ ਵਧੀਆ ਲੱਗਦੀ ਆ।
ਸੋਹਣੀ ਬੋਲਦੇ ਨੇ ਨਾ, ਸਮਝ ਆਉਂਦੀ ਮੈਨੂੰ ਤਾਂ ਬਹੁਤ ਸੋਹਣੀ ਲੱਗਦੀ।
ਹਰਿਆਣਾ ਦੀ ਬਹਿਸ ਹੈ। ਸਿੱਖਣਾ ਲੱਗ ਗਿਆ ਮਾਰੇ ਹਰਿਆਣੇ ਮੈਂ।
ਵਾਹ, ਕੁੜੀ ਸਾਡੀ ਨੇ ਕਮਾਲ ਕਰਤੀ ਆ। ਤੂੰ ਬੋਲ ਕੇ ਦਿਖਾ ਮੇਰਾ ਪੁੱਤ, ਹਰਿਆਣੇ ਦੀ ਬੋਲੀ ਬੋਲ ਕੋਈ।
ਮੈਨੂੰ ਆਉਂਦੀ ਹੀ ਨਹੀਂ। ਇਹ ਹਿੰਦੀ ਬੋਲਦੀ ਜ਼ਿਆਦਾ। उसने कोनी आंदी बेबे।
ਹੈਂ?
ये हरियाणा का माल कोनी, ये पंजाब का माल है।
ਪੰਜਾਬ ਕਾ ਮਾਲ। ਅੱਛਾ, ਅੱਛਾ।
ਇੰਗਲਿਸ਼ ਬੁਲਾ ਲਾ।
ਇੰਗਲਿਸ਼, ਅੱਛਾ। ਉਧਰ ਆ ਮੇਰਾ ਪੁੱਤ। ਓਏ।
ਇਹ ਰੁਕ ਜਾਣਾ ਬੇਬੀ।
ਚੱਲ ਕੋਈ ਇੰਗਲਿਸ਼ 'ਚ ਗੱਲ ਕਰਦੇ ਦੱਸ ਦੇ ਮੈਨੂੰ ਕੋਈ।
ਬੋਲਾਂ ਇੰਗਲਿਸ਼ ਮੈਨੂੰ।
Hello, how you?
ਅਸੀਂ ਚੱਲੇ ਆਂ ਵਾਪਸ। ਕੀ ਬੋਲਾਂ?
ਬੋਲ, ਕੁਛ ਵੀ ਬੋਲ ਦੇ।
ਬੈਕ ਇਨ, ਕਿਉਂਕਿ ਹੁਣ ਅਸੀਂ ਆਪਣੇ ਘਰ ਚੱਲੇ ਆਂ ਵਾਪਸ।
ਅਸੀਂ ਚੱਲੇ ਆਂ ਆਪਣੇ।
ਜਗ੍ਹਾ ਕੋਨੀ। ਚਲੋ।
ਸੋਹਣੀ ਬੋਲੀ ਬੋਲਦੇ ਨਿਆਣੇ।
ਸੰਗੀ ਨਹੀਂ ਅੱਜ ਤੂੰ ਸੰਗਦੀ।
ਇਹ ਪੰਜਾਬੀ ਐਨ ਹਰਿਆਣੇ ਦੀ ਬੋਲੀ ਬੋਲਦੀ ਹੈ ਕੁੜੀ ਸਾਡੀ ਵੀ ਆ ਤਾਂ। ਕੁਛ ਵੀ ਬੋਲ ਦੇ ਮੇਰਾ ਪੁੱਤ।
ਮੇਰੀ ਗੱਲ ਸੁਣ, ਗੱਲ ਸੁਣ, ਤੂੰ ਇਹਨਾਂ ਨੂੰ ਇਨਵਾਈਟ ਕਰ ਉੱਥੇ ਆਪਣੇ।
ਆਹੋ, ਕਿ ਸਾਡੇ ਹਰਿਆਣੇ ਆਇਓ। ਆਹੋ, ਡਰਨਾ ਨਹੀਂ ਕੋਈ। ਨਹੀਂ, ਇਹ ਵੀ ਤੂੰ ਉਹੀ ਸਮਝ ਵੀ ਤੇਰੇ ਸਾਹਮਣੇ ਬੰਦੇ ਬਹੁਤ ਬੈਠੇ ਆ, ਏਦਾਂ ਬੋਲ, ਏਦਾਂ ਸਮਝ।
ਤੂੰ ਕਹਿ ਕੇ ਵਾਪਸ ਸਾਡੇ ਘਰ ਨੂੰ ਆਇਓ ਬਸ, ਤੇ ਹੁਣ ਅਸੀਂ ਚੱਲੇ ਆਂ, ਕਹਿ।
Okay, I am going to my house. So please welcome in my home, please. Bus.
<laughs> Bus, thank you, thank you, ਠੀਕ ਆ, ਠੀਕ ਆ। हमारे घर में ਆਇਓ, ਠੀਕ ਆ।
ਬਹੁਤ ਸੋਹਣੀ ਹਰਿਆਣਾ।
ਸੋਹਣਾ ਬੋਲਦੀ ਆ, ਮੈਂ ਵੀਡੀਓ ਦੇਖਦੀ ਹੁੰਦੀ ਆ, ਬਹੁਤ ਸੋਹਣਾ ਬੋਲਦੀ ਆ। ਐਨ ਪਿਓਰ ਪਿਓਰ ਹਰਿਆਣੇ ਵਾਲੀ ਬੋਲੀ ਬੋਲਦੀ ਆ।
ਅੱਛਾ, ਹੋਰ ਨਹੀਂ ਕੋਈ ਤਾਂ ਫਿਰ ਤੂੰ ਇੰਟਰਵਿਊ ਲੈ ਲੈ ਇਹਨਾਂ ਦੀ।
ਉਹ ਆਪਣੇ ਬਲੌਗਰ ਆ ਇਹ।
ਆਹੋ।
ਏ ਬੇਬੇ।
ਇਹਨਾਂ ਦੀ ਅੰਗਰੇਜ਼ੀ ਲੈ ਤੇ ਕੁੜੀ ਕੋਈ, ਮੈਂ ਤਾਂ ਐਨ ਬੋਲਦੇ, ਸਪੈਸ਼ਲ ਬੋਲਦੇ ਤੈਨੂੰ।
ਲੈ ਲਾ।
ਐਨੂੰ ਕਰ।
ਮਾਈਕ ਦਿਓ, ਦਿਓ।
ਤੂੰ ਬੋਲ ਮੋਹਰੇ ਇਹਦੇ, ਬਿਲਕੁਲ ਫੋਨ ਦੇ ਮੋਹਰੇ।
ਨਹੀਂ, ਤੁਸੀਂ ਸਵਾਲ ਕਰੋ, ਤੁਸੀਂ ਪੁੱਛੋ, ਮੈਂ ਤੁਹਾਡੀ ਵੀਡੀਓ ਬਣਾਉਣੀ ਆ।
नमस्कार दर्शकों, तो आज हम जुड़ चुके हैं, ਇਹਨਾਂ ਦਾ ਨਾਮ ਹੈ
ਤਰਨਜੀਤ।
ਹਾਂ।
Sukh vlog channel के मालकिन।
ਹਾਂ।
ਕੀ ਹੈ?
ਕੁਲਵੀਰ ਸੁੱਖ ਰਾਏ।
कुलवीर जी के साथ। तो आइए इनसे कुछ प्रश्न करेंगे।
ਬੋਲੀਏ। ਹਾਂਜੀ, ਉਧਰ ਉਧਰ ਸੁੱਖ ਜੀ।
हाँ जी, तो बताइए, आपने ये चैनल कैसे स्टार्ट किया, क्यों स्टार्ट किया, किसकी वजह से स्टार्ट किया?
ਕਿਆ ਬੋਲੋ।
ਬਸ ਲੋਕਾਂ ਦਾ ਦੇਖ ਕੇ ਸਟਾਰਟ ਕੀਤੀ, ਲੋਕੀ ਬਣਾਉਂਦੇ, ਆਪਾਂ ਹੀ ਬਣਾਉਣ ਲੱਗ ਪਏ ਆ।
ओके, तो हमें यहाँ पे जवाब मिल चुका है। तो दर्शकों, आप हमारे साथ बने रहिए कल तक।
ਵਾਹ ਵਾਹ, ਕਿਆ ਬਾਤ ਹੈ, ਇਹ ਵੀ ਛਾ ਗਈ ਕੁੜੀ ਸਾਡੀ।
ਬਹੁਤ ਵਧੀਆ।
ਹਾਂ, ਸਹੀ ਹੈ, ਬਹੁਤ ਵਧੀਆ ਮੇਰੇ ਬੋਲੇ ਮੇਰੇ ਪੁੱਤ ਨੇ, ਹੈ ਨਾ?
ਫੌਜੀ ਵੀ ਬਹੁਤ ਸੋਹਣੀ ਲੈਂਦੀ ਹੁੰਦੀ ਹੈ। ਫੌਜੀ ਵੀ ਬਹੁਤ ਸੋਹਣੀ ਇੰਟਰਵਿਊ ਲੈਂਦੀ ਹੁੰਦੀ ਜਣੇ ਖਣੇ ਦੀ।
ਇਹ ਨਾ ਬਣ ਜਾਣਾ ਕੋਈ ਨਾ ਕੋਈ ਪੜ੍ਹਾਈ ਜੇ ਨਾ ਵਧੀਆ ਕਰੀ।
ਟੈਲੈਂਟ ਹੈਗਾ ਭੈਣ, ਟੈਲੈਂਟ ਹੈਗਾ ਕੁੜੀ।
ਇਹਨੇ ਬਿਜ਼ਨਸਮੈਨ ਬਣਨਾ।
ਅੱਛਾ।
ਬਿਜ਼ਨਸਮੈਨ ਬਣਨਾ।
ਚਲੋ ਵਧੀਆ ਨਿਆਣੇ ਦਾ।
ਨੰਬਰ 1 ਆ ਦੋਨੇ ਹੀ।
ਅੱਛਾ, ਅੱਛਾ।
ਪੜ੍ਹਾਈ 'ਚ ਕੁੜੀਆਂ ਬਹੁਤ ਹੁਸ਼ਿਆਰ ਇਹਦੀਆਂ।
ਵਧੀਆ ਕਿ ਨਿਆਣੇ ਦਾ ਇੰਟਰਸਟ ਚਾਹੀਦਾ ਹੈ।
ਬਹੁਤ ਵਧੀਆ ਆ ਜਿੱਥੇ ਪੜ੍ਹਦੇ।
ਜਿੱਥੇ ਪੜ੍ਹਦੇ ਆ ਨਾ। ਠੀਕ ਹੈ।
ਪੰਜਾਬੀ ਹਿੰਦੀ ਕੁਛ ਨਹੀਂ ਬੋਲਣ ਦਿੰਦੇ।
ਹਾਂ, ਡਿੰਪਲ, ਤੂੰ ਵੀ ਕੋਈ ਸੁਣਾ ਦੇ ਕੋਈ ਗੱਲ ਸਾਨੂੰ ਹਰਿਆਣੇ ਦੀ।
ਸਾਨੂੰ ਨਹੀਂ ਆਉਂਦੀ।
ਕੋਈ ਕੀ ਸੁਣਾਈਏ?
ਹੈਂ?
ਹੁਣ ਤੇ ਇਹੀ ਆ ਵੀ ਅਸੀਂ ਤੁਹਾਡੇ ਕੋਲ ਆਏ ਆਂ, ਤੁਸੀਂ ਸਾਡੇ ਕੋਲ ਆਓ ਬਸ।
ਇਹ ਵੀ ਗੱਲ ਸਹੀ ਆ। ਸਹੀ ਹੈ, ਸਹੀ ਹੈ।
ਜੱਸੂ।
ਤੇ ਫੇਰ ਹਾਂ, ਸਹੀ ਗੱਲ ਹੈ, ਮਿਲਦੇ ਗਿਲਦੇ ਰਹੋ।
ਏਦਾਂ ਹੀ ਹੱਸਦੇ ਵਸਦੇ ਰਹੋ।
ਹਰਿਆਣੀ ਭਾਸ਼ਾ, ਹਰਿਆਣੀ ਭਾਸ਼ਾ, ਹਰਿਆਣੀ ਭਾਸ਼ਾ।
ਮੈਂ ਕਿਹਾ ਤੂੰ ਕਹਿ, ਅਸੀਂ ਤਾਂ ਤੁਹਾਡੇ ਆਈ ਜਾਂਦੇ, ਤੁਸੀਂ ਨਹੀਂ ਸਾਡੇ
ਹਰਿਆਣੀ ਭਾਸ਼ਾ।
ਨਹੀਂ, ਆਵਾਂਗੇ, ਆਵਾਂਗੇ।
तुम्हारे घर में आवना है।
हाँ?
हम उठा के तुम्हारे घर में आओगे?
ਹਾਏ।
हम कब आओगे?
ਉਹ ਸਿੱਧੀਆਂ ਗਾਲਾਂ।
ਉਹ ਗਾਲਾਂ ਨਹੀਂ, ਉਹ ਭਾਸ਼ਾ ਹੀ ਏਦਾਂ ਦੀ ਆ।
ਉਹਨਾਂ ਦੀ ਭਾਸ਼ਾ ਹੀ ਐਵੇਂ ਦੀਆਂ, ਗਾਲਾਂ ਕੱਢਦੇ ਹੁੰਦੇ ਆ।
ਉਹ ਤੂੰ ਕੀ ਮੰਗੀ ਜਾਂਦਾ ਆ?
ਘਰ ਕਿਰਕੜੀਆਂ ਕੰਨਾਂ ਪਈਆਂ।
ਨਹੀਂ ਤਾਂ ਠੀਕ ਹੈ।
ਕਿੰਨੀਆਂ ਪਈਆਂ ਘਰ।
तब तो हम आते हमारे घर में।
ਛੋਟੀ ਕਿੰਨੇ ਦੀ ਆ, ਪਤਾ ਕਿੰਨੀ ਮਹਿੰਗੀ ਦਿੰਦਾ।
ਹਾਂ, ਆਵਾਂਗੇ ਜ਼ਰੂਰ, ਆਵਾਂਗੇ, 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 ਜ਼ਰੂਰ ਆਵਾਂਗੇ।
ਉਹ ਮਹਿੰਗੀਆਂ ਦਿੰਦੇ ਆ ਪੁੱਤ।
ਤੇ ਮਹਿੰਗੀ ਦੇਣਾ, ਆਪਾਂ ਰਾਹ ਚੋਂ ਲੈਨੇ ਆ।
ਪੰਜਾਬੀਆਂ ਸੋਹਣੀ ਲੱਗਦੀ ਇਹਨਾਂ ਦੀ ਭਾਸ਼ਾ।
ਲੈ ਲਓ, ਇੱਥੇ ਰਾਹ 'ਚ ਉਹਨਾਂ ਨੇ ਮਹਿੰਗੀਆਂ ਦੇਣੀਆਂ।
ਇੱਕ ਮਿੰਟ ਰੈਡੀ ਕਰਕੇ, ਉਹ ਕਹਿੰਦੀ ਮੰਮੀ ਰੈਡੀ ਕਰਕੇ ਆਉਣੀ, ਕੁਛ ਬੋਲ।
ਅੱਛਾ, ਅੱਛਾ।
ਆ ਜਾਓ, ਉੱਥੇ ਬਹਿੰਦੇ ਆ ਜਾਓ।
ਨੇ ਇੰਟਰਵਿਊ ਦਿੱਤੀ ਆ ਨਾ, ਉਹਨੇ ਲਈ ਆ।
ਖਾਣ ਗਏ ਆ, ਖਾ।
ਤੇ ਪਾਣੀ ਵਾਲੀ ਬੋਤਲ ਹੈਗੀ ਕੋਈ? ਚੱਲੇ ਆ ਪੁੱਤ ਬਸ।
ਛੋਰਾ ਕਿੱਧਰ ਹੈ?
ਕਿਆ?
ਛੋਰਾ ਕਿੱਥੇ ਹੈ?
ਛੋਰੇ ਹੁਣ ਪਿੱਛੇ ਹੀ ਰਹਿ ਗਏ ਹੁਣ ਉਹ। ਦੇਖਿਓ ਮਾੜਾ ਜਿਹਾ ਪਾਣੀ ਹੈਗਾ।
नानी, sit here, please.
ਬੋਲੋ ਬੇਟਾ, ਮੈਂ ਤੁਹਾਡੀ ਵੀਡੀਓ ਬਣਾਉਣੀ ਆ, ਤੁਸੀਂ ਉਹ ਬੋਲਣਾ ਹੀ ਆ।
ਮਾਸਟਰ ਜੀ, sit here, please.
ਹਾਂ, ਹੁਣ ਬੋਲੋ।
ਨਾਨੂ, ਤੁਸੀਂ ਵੀ ਕਹੋ।
ਕੌਣ ਸਾ ਪੋਡਕਾਸਟ ਕਰਨ ਲੱਗ ਰਹੀ ਅੜੇ?
ਮੈਂ ਪੋਡਕਾਸਟ ਹੀ ਕਰਦੀ ਆ, ਆ ਜਾ।
ਆਏ ਹਾਏ, ਸਟਾਰਟ ਹੋ ਗਿਆ ਹੁਣ।
ਚੱਲ, ਹੂੰ ਗੱਲਾਂ ਕਰਦੇ ਆ, ਉਧਰ ਕਰ।
ਬੋਲੋ ਹੁਣ।
ਇਹ ਉੱਥੇ ਜਾ ਕੇ ਨਾ ਪਾਓ ਭਾਜੀ ਵਾਲੇ ਭਾਈ ਨੂੰ ਕਹਿੰਦੀ, "Please uncle, give me this." ਆ ਜਾ ਕੇ ਉੱਥੇ ਕਹਿੰਦੀ, ਮੈਂ ਕਿਹਾ
ਉਹ ਵਿਚਾਰੇ ਨੂੰ ਕੀ ਪਤਾ।
ਉਹ ਮੈਨੂੰ ਕਹਿੰਦਾ ਕੀ? ਨਾ ਇੰਗਲਿਸ਼ ਨਹੀਂ ਜਾਣਦਾ ਹੋਊਗਾ ਨਾ ਉਹ।
ਉਹ ਦਿਹਾੜੀ ਕਰਦੇ ਜੀ।
हरियाणा में बोलते हुए बस मैं हरियाणा पल्ले नहीं पढ़नी थी।
ਆਹੋ, ਸਹੀ ਗੱਲ। ਸਾਂਝਾ ਮਾਂਝਾ ਪੰਜਾਬ, ਅੱਜ ਤਾਂ ਪੰਜਾਬ ਤੇ ਹਰਿਆਣਾ ਰਲਿਆ।
ਅੱਜ ਸਾਡੇ ਕੋਲ ਨਾ, ਹਾਂਜੀ, ਅੱਜ ਸਾਡੇ ਕੋਲ ਨਾ ਹਰਿਆਣੇ ਤੋਂ ਸਾਡੇ ਮਹਿਮਾਨ ਪਹੁੰਚੇ ਆ ਤੇ ਇੱਧਰ ਕੀ ਮਨਪ੍ਰੀਤ, ਅਮਨਦੀਪ, ਇਹ ਸਾਡੇ ਭਾਂਜੀ ਆ, ਉਹ ਸਾਡੇ ਭਾਂਜਵਾਈ ਆ, ਉਹਦਾ ਨਾਂ ਹੈਗਾ ਆ ਅਮਨਦੀਪ।
ਇਹ ਸਾਡੀ ਧੀ ਰਾਣੀ ਆ। ਡਿੰਪਲ। Same same.
ਇਹ ਤੋਂ ਸਾਡੇ ਆਪਣੇ ਹੀ ਆ, ਤੁਹਾਨੂੰ ਆਪਾਂ ਮਿਲਦੇ ਰਹਿੰਦੇ ਆ ਨਾ। ਇਹਦੇ ਭਾਜੀ ਵੀ ਸਾਡੇ ਸਿਸਟਰ, ਇਹ ਨੇ ਇਹਨਾਂ ਬੇਟੀਆਂ, ਇਹ ਬੜੀ ਵਾਲੀ ਜੇ ਛੋਟੀ ਵਾਲੀ। ਤੇ ਇਹ ਆਪਣੇ ਹੁਣ
ਰਾਮ ਰਾਮ। ਹੁਣ ਅਸਲੀ ਬੋਲੀ ਬਾਹਰ ਆਈ ਆ।
ਤੇ ਵਧੀਆ ਨੇ, ਪੜ੍ਹਾਈ ਵੀ ਬਹੁਤ ਸੋਹਣੀ ਆ, ਜਿੱਦਾਂ ਹੈ ਨਾ, ਜਿੱਦਾਂ ਇੰਗਲਿਸ਼ ਬੋਲਦੀ ਆ ਬੇਟੀ, ਬਹੁਤ ਸੋਹਣਾ ਬੋਲਦੀ ਆ। ਇਸੇ ਤਰ੍ਹਾਂ ਨਾ ਪੜ੍ਹਦੀ, ਤਰੱਕੀ ਬਹੁਤ ਦੂਰ ਨਹੀਂ, ਨੇੜੇ ਹੀ ਆ।
ਸਹੀ, ਟੈਲੈਂਟ ਹੈਗਾ।
ਬੇਟੀ ਆ, ਇਹ ਹਰਿਆਣਵੀ ਭਾਸ਼ਾ ਬਹੁਤ ਸੋਹਣੀ ਬੋਲਦੀ।
ਬਹੁਤ ਸੋਹਣੀ ਪਿਓਰ ਬੋਲਦੀ, ਸੋਹਣਾ ਲੱਗਦਾ।
ਪੱਤ ਲੱਗ ਗਿਆ ਸਫੈਦੋ ਸ਼ਹਿਰ, ਉੱਥੋਂ ਆਏ ਆ ਸਪੈਸ਼ਲ।
ਸਾਨੂੰ ਬੁਲਾਉਂਦੇ ਆ, ਸਾਨੂੰ ਟਾਈਮ ਕੱਢ ਕੇ ਜਾਣਾ ਪੈਣਾ ਹੁਣ।
ਇਹ ਸਫੈਦੋ ਸ਼ਹਿਰ ਤੋਂ ਆਏ ਆ ਸਾਡੇ ਕੋਲ, ਇਹਨਾਂ ਆਉਣ ਤੇ ਅਸੀਂ welcome ਕਰਦੇ ਆ, ਬਹੁਤ ਵਧੀਆ। ਅੱਜ ਅਸੀਂ ਮੈਰਿਜ ਤੇ ਇਕੱਠੇ ਹੋਏ ਸੀਗੇ।
ਸਹੀ ਗੱਲ ਹੈ, ਇੰਨਾ ਪਿਆਰ ਆ ਨਾ, ਵਾਹਿਗੁਰੂ ਇੱਦਾਂ ਬਣਾਈ ਰੱਖੇ।
ਇਹਨਾਂ ਦਾ ਸਾਡਾ।
ਕਿਉਂ ਨਹੀਂ ਭਾਣਜੀ ਨਾ, ਜਿਹੜੀ ਸਾਡੀਆਂ ਭਾਣਜੀਆਂ ਅਸੀਂ ਇਕੱਠੀਆਂ ਖੇਡੀਆਂ।
ਹੁਣ ਇਹ ਦੱਸੂਗੀ
ਤੇ ਕੁਝ ਵਿਚਾਰ ਸੁਣਦੇ ਆ ਬੇਟੀ ਦੇ ਕੀ ਕਹਿੰਦੀ ਆ।
ਰਿਕਾਰਡ ਕਰ ਲੈਂਦੇ ਉਹਨੂੰ ਪਹਿਲਾਂ।
ਬਹੁਤ ਲੰਬੀ ਨਾ ਕਰ।
ਕੋਈ ਗੱਲ ਨਹੀਂ, ਦੋ ਦੋ ਪਾਰਟ ਕਰ ਲਾਂਗੇ।
ਫਿਰ ਨੱਠਾ ਥੋੜਾ।
ਹੈਨਾ, ਤੇ ਇਸ ਕਰਕੇ ਲੱਗਦੀ ਸਾਡੀ ਭਾਣਜੀ ਬਣਾ ਹੈ, ਅਸੀਂ ਹਾਣ ਹਾਣੀ ਆ। ਉਹ ਹਰਿਆਣੇ ਵਾਲਿਓ, ਗੱਲ ਕਰਦਾ ਕੋਈ ਪੰਜਾਬ ਨਾਲ, ਬੋਲਦਾ ਨਹੀਂ ਗੱਲ
पंजाब वाले तो हमारे शहर में आवे कोनी, हम उठा के इनके शहर में आने लग रहे।
ਆਏ ਹਾਏ।
ਮਾਂ ਬਿੱਤਾ ਉਹ ਕੀ ਸੀ ਉਹ?
ਬੋਲ, ਚੇਤਾ ਭੁੱਲ ਗਿਆ। ਠੀਕ ਹੈ, ਚੱਲੇ ਗਏ ਸਾਰੇ ਹੁਣ ਨਾ, ਆਪੇ ਰਹਿ ਗਏ ਇੱਥੇ।
ਵਿਆਹ ਕਿੱਦਾਂ ਲੱਗਾ, ਇਹ ਸਾਰਾ ਕੁਝ ਦੱਸ।
ਹਾਂ।
ਕਿਉਂਕਿ ਜੀ ਇੰਗਲਿਸ਼ ਦੇ ਵਿੱਚ ਕਿਸੇ ਨਾਲ ਗੱਲ ਕਰਨੀ ਨਾ ਕੋਈ ਦੀ ਖਾਸ ਔਖੀ ਨਹੀਂ ਹੈਗੀ, ਫਿਰ ਵੀ ਸਟੱਡੀ ਆ, ਬੱਚਾ ਵਧੀਆ ਕਰਦਾ, ਪੜ੍ਹਿਆ ਲਿਖਿਆ ਸੋਹਣਾ ਸਕੂਲੇ ਪੜ੍ਹਦਾ ਨਾ, ਉਹੀ ਗੱਲ ਕਰ ਸਕਦਾ ਆ। ਤੇ ਹੁਣ ਇਹ ਬੇਟੀ ਦੱਸੂਗੀ ਆਪਣੇ ਹਰਿਆਣੇ ਬਾਰੇ।
ਵੋਟਾਂ ਦੇ ਵਿੱਚ ਸਾਰੀ ਲਿਖਤ ਪੜ੍ਹ ਤੇ ਇਹਨੇ ਕੀਤੀ ਆ।
ਹਰਿਆਣੇ ਬਾਰੇ ਆਪਣੇ ਦੱਸੂਗੀ ਉਹ ਆਪਣੇ ਵਿਚਾਰ ਉੱਥੇ।
ਵਧੀਆ ਉਹ।
I visit on this marriage. This marriage is very beautiful. The bride name is, bride the name is Tajinder.
ਕੋਈ ਨਹੀਂ ਆਉਂਦੀ।
Tajinder Kaur, she is very beautiful and very cute. And the Groom name is Sarbjot and he is very handsome. Both couple are very cute. So I like this marriage. I like visit on this marriage because this place is very good and very beautiful. I am so feel lucky because my nani and my nano is here, and my nani is very beautiful. ਆਪ ਦੇਖ ਹੀ ਸਕਦੇ हैं। ਔਰ my nano is, ਨਾਨੂ ਦੇ ਨਾਲ ਮੈਂ ਪੰਗੇ ਲੈਂਦੀ ਰਹਿੰਦੀ ਹਾਂ, ਉਹਦਾ ਕੋਈ ਟੈਨਸ਼ਨ
ਨਹੀਂ, ਨਾਨਾ ਜੀ ਚੇਅਰਮੈਨ ਸਾਹਿਬ ਆ।
Mother, and here is my father. My mother's name is Amandeep and my father's name is Mr. Amandeep. Both name is same because these are so cute couples. I like her, I like him because these are my hero and my superheroes.
Thank you. ਤਾੜੀ ਤੇ ਮਾਰ ਦੋ ਮਾੜੀ ਜਿਹੀ। ਬਹੁਤ ਵਧੀਆ ਕੁੜੀ ਨੇ ਵੀ ਬੋਲਿਆ, ਵਾਹਿਗੁਰੂ ਇਹਨੂੰ ਤਰੱਕੀ ਦੇਵੇ ਔਰ ਤੰਦਰੁਸਤੀ ਦੇਵੇ ਵਿਚਾਰੀ ਨੂੰ। ਉਹਨੂੰ ਕਿੰਨਾ ਸੋਹਣਾ ਬੋਲਿਆ, ਕਿੰਨਾ ਵਧੀਆ ਲੱਗਦਾ ਆ। ਤੇ ਜਿਹਨੂੰ ਇੰਗਲਿਸ਼ ਪਤਾ ਹੋਊਗਾ, ਉਹੀ ਮੀਨਿੰਗ ਇਹਦੇ ਕੱਢ ਸਕਦਾ।
ਸਾਡਾ ਇੱਧਰ ਪੋਤਾ ਆ, ਇਹ ਸਵੇਰ ਦਾ ਗੰਨਾ ਚਲਾਈ ਜਾਂਦਾ ਆ।
ਇਹਨੇ ਪਤਾ ਨੀ ਕਿੰਨੇ ਕੁ ਭਾਈ ਨੂੰ ਸਵੇਰੇ ਪੈਸੇ ਤੇ ਖਿਡੌਣੇ ਵਾਲੇ ਨੂੰ।
ਨਹੀਂ, ਕੋਕ ਲੈਣਾ, ਉਹ ਉਧਰ ਪੈਕ
ਬਾਥਰੂਮ ਕਹਿੰਦਾ ਖਰੇ। ਬਾਥਰੂਮ ਤਾਂ ਇੱਧਰ ਆ।
ਅੱਛਾ, ਅੱਛਾ, ਇੱਧਰ ਜਾਣਾ।
ਓਏ।
ਰਣਜੋਤ, ਜੋਤੇ।
ਕਿੱਥੇ ਆ ਉਹ?
ਰਣਜੋਤ।
ਅੱਛਾ।
ਉਹ ਕਿੱਥੇ ਅੱਗੋਂ?
ਲੈਣ ਗਿਆ।
ਸਾਨੂੰ ਤੇ ਸੰਧਿਆ ਅੱਜ।
ਕਾਂਡਦਾ ਫਿਰਾ ਮੰਮੀ ਉਹ ਪੂਰੇ ਪੈਲਸ ਮੈਂ।
ਤੇਰਾ ਨਾਮ ਕੀ ਰੱਖਿਆ ਸੀ ਮੈਂ?
ਹਾਂ, ਹਾਂ।
ਕੇ ਆ ਮਾੜਾ ਜਿਹਾ ਠੰਡਾ ਠੰਡਾ ਕੋਈ।
ਰੋਟੀ ਖਾ ਲੈ, ਖਾ ਲੈ, ਜਲਦੀ ਖਾ ਲੈ ਫੇਰ। ਚਲੋ ਠੀਕ ਆ, ਫੇਰ ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਆਂ ਤੇ ਕਮੈਂਟ ਕਰਕੇ ਮੇਰੀਆਂ ਭੈਣਾਂ, ਮੇਰੇ ਭਰਾ ਜ਼ਰੂਰ ਦੱਸਿਓ।
ਦੱਸਿਓ ਤੁਹਾਨੂੰ ਇਹ ਸਾਡੀ ਕੁੜੀ ਦੀ ਦੋ ਤੀਹ ਭਾਸ਼ਾ ਕਿਹੋ ਜਿਹੀ ਲੱਗੀ ਆ। ਸ਼ੁੱਧ ਹਰਿਆਣੀ ਭਾਸ਼ਾ ਬੋਲੀ ਇਹਨੇ। ਹਾਂ। ਤੇ ਇਹਨੇ ਸਪੀਚ ਦਿੱਤੀ ਇੰਗਲਿਸ਼ ਦੇ ਵਿੱਚ, ਜਿੱਦਾਂ ਆਮ ਸਟੇਜਾਂ ਦੇ ਵੱਡੇ ਵੱਡੇ ਮੰਤਰੀਆਂ ਸਾਹਮਣੇ
ਬੋਲਦੀ ਆ, ਇੰਟਰਵਿਊ ਕਰਦੀ ਆ।
ਤੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਹੋ ਜਿਹੀ ਲੱਗੀ ਆ। ਸੋ ਹੁਣ ਸਾਰਿਆਂ ਨੂੰ ਸੱਜਣਾ ਮਿੱਤਰਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਧੰਨਵਾਦ ਸਾਰਿਆਂ ਦਾ।
ਰਾਮ ਰਾਮ।
ਰਾਮ ਰਾਮ ਜੀ।